ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਹੋ, ਉਹ ਵੱਧ ਤੋਂ ਵੱਧ ਲਾਈਕ ਤੇ ਸਬਸਕ੍ਰਾਈਬ ਕਰਿਓ ਜੀ। ਅੱਜ ਕਹਾਣੀ ਹੈ ਜਿਹੜੀ ਬਹੁਤ ਵਧੀਆ ਹੈ, ਸਾਰੀ ਦੀ ਸਾਰੀ ਸੁਣਨੀ। ਇੱਕ ਪਿੰਡ ਵਿੱਚ ਇੱਕ ਗਰੀਬ ਕਿਸਾਨ ਰਹਿੰਦਾ ਸੀ, ਤਾਂ ਉਹਦੇ ਬਹੁਤ ਸਾਲਾਂ ਬਾਅਦੋਂ ਇੱਕ ਮੁੰਡੇ ਨੇ ਜਨਮ ਲਿਆ। ਤਾਂ ਕਿਸਾਨ ਦਾ ਨਾਂ ਸੀ ਭੋਲਾ, ਤਾਂ ਗੱਲਾਂ ਵੀ ਭੋਲੀਆਂ, ਸਾਰੇ ਪਿੰਡ ਨਾਲ ਸਲੂਕ ਤੀ ਵਧੀਆ, ਵਿਚਰਦਾ ਤੀ ਲੋਕਾਂ ਨਾਲ। ਤਾਂ ਜਦੋਂ ਮੁੰਡਾ ਹੋਇਆ ਤਾਂ ਉਹਦੇ ਸਾਰਾ ਪਿੰਡ ਦੇਖਣ ਨੂੰ ਆਇਆ ਮੁੰਡੇ ਨੂੰ ਵੀ ਭੋਲੇ ਦੇ ਮੁੰਡਾ ਹੋਇਆ। ਤਾਂ ਕੀ ਕਰਿਆ, ਪਿੰਡ ਵਾਲੇ ਕਹਿਣ ਲੱਗੇ ਵੀ ਮੁੰਡੇ ਦਾ ਮਸਤਕ ਤੇਜ਼ ਹੋਊਗਾ, ਵੀ ਇਹਨੂੰ ਕਿਸੇ ਸੰਤ ਤੋਂ ਨਾਂ ਇਹਦਾ ਕਿਸੇ ਸੰਤ ਤੋਂ ਰਖਾਵਾਂਗੇ। ਤਾਂ ਪਿੰਡ ਦੇ ਸਪੋਰਟ ਕਰਦੇ ਤੇ ਵਧੀਆ ਬੰਦੇ ਦੀ ਸਪੋਰਟ ਕਰਦਾ ਅਗਲਾ। ਤਾਂ ਇੱਕ ਸਾਧੂ ਮਹੰਤ ਬੁਲਾਏ, ਤਾਂ ਉਹਨਾਂ ਨੂੰ ਪ੍ਰਸਾਦਾ ਪਾਣੀ ਭੋਲੇ ਨੇ ਛਕਾਇਆ। ਤਾਂ ਜਦੋਂ ਮੁੰਡੇ ਦਾ ਮੂੰਹ ਦਿਖਾਇਆ, ਮੂੰਹ ਤੇ ਹੱਥ, ਸੰਤਾਂ ਨੇ ਮੱਥਾ ਦੇਖ ਕੇ ਤੇ ਹੱਥ ਦੇਖ ਕੇ ਤਾਂ ਚੰਦ ਦੇ ਨਿਸ਼ਾਨ ਤੇ ਚੜ੍ਹਦੀ ਕਲਾ ਦਾ ਪ੍ਰਤੀਕ। ਸੰਤ ਕਹਿਣ ਲੱਗੇ, ਭਾਈ ਇਹ ਤਾਂ ਇੱਕ ਰਾਜੇ ਨੇ ਜਨਮ ਲਿਆ, ਇਹ ਤਾਂ ਮੁੰਡੇ ਦੇ ਜਿਹੜੇ ਕਰਮ ਨੇ ਬਹੁਤ ਤੇਜ਼ ਨੇ, ਇਹਦਾ ਚੌਦਾਂ ਸਾਲ ਦੀ ਉਮਰ ਵਿੱਚ ਰਾਜੇ ਦੀ ਕੁੜੀ ਨਾਲ ਵਿਆਹ ਹੋਊਗਾ ਜਿਹੜਾ ਇੱਥੋਂ ਦਾ, ਨਾਲੇ ਚੌਦਾਂ ਸਾਲ ਦੀ ਉਮਰ ਵਿੱਚ ਇਹਨੂੰ ਰਾਜ ਭਾਗ ਮਿਲੂਗਾ। ਕਰਮਾਂ ਦੀ ਸਟੋਰੀ ਸੰਤਾਂ ਨੇ ਸਾਰੀ ਪੜ੍ਹ ਲਈ। ਤਾਂ ਸੰਤ ਆਪਦੀ ਕੁਟੀਆ ਚਲੇ ਗਏ ਐਨੀ ਕਹਿ ਕੇ। ਤਾਂ ਜਦੋਂ ਪਿੰਡ ਵਾਲੇ ਮੁੰਡੇ ਨੂੰ ਦੇਖਣ ਆਉਂਦੇ ਨੇ ਦੂਰੋਂ ਪਾਰੋਂ, ਕਿਉਂ ਚੰਗੇ ਕਰਮ ਵਾਲਾ ਸੀ, ਤਾਂ ਉਸੇ ਦੇਸ਼ ਦਾ ਰਾਜਾ ਘੋੜੇ ਤੇ ਉਸ ਪਿੰਡ ਵਿੱਚੋਂ ਦੀ ਲੰਘ ਰਿਹਾ। ਤਾਂ ਸੰਤਾਂ ਨੂੰ ਘੇਰ ਕੇ ਪੁੱਛਣ ਲੱਗਿਆ ਵੀ ਮਹਾਰਾਜ, ਇਹ ਜਿਹੜੇ ਲੋਕ ਇੰਨੇ ਪਿੰਡ ਨੂੰ ਜਾ ਰਹੇ ਨੇ, ਮੁੜੇ ਆਉਂਦੇ ਨੇ, ਵੀ ਕੀ ਗੱਲ ਹੈ? ਤਾਂ ਉਹ ਸੰਤ ਮਹਾਰਾਜ ਕਹਿਣ ਲੱਗੇ ਵੀ ਰਾਜਨ, ਵੀ ਭੋਲੇ ਨਾਂ ਦੇ ਕਿਸਾਨ ਆ ਜਿਹੜਾ, ਉਹਦੇ ਇੱਕ ਮੁੰਡੇ ਨੇ ਜਨਮ ਲਿਆ। ਮੁੰਡੇ ਨੇ ਜਾਂ ਜਿਹੜਾ ਮਸਤਕ ਹੈ ਬਹੁਤ ਤੇਜ਼ ਹੈ, ਮੱਥੇ ਦੀਆਂ ਲਕੀਰਾਂ ਕਰਮਾਂ, ਵੀ ਚੌਦਾਂ ਸਾਲ ਦੀ ਉਮਰ ਵਿੱਚ ਉਹਦਾ ਤੇਰੀ ਕੁੜੀ ਨਾਲ ਵਿਆਹ ਹੋਣਾ, ਨਾਲੇ ਜਿਹੜਾ ਤੇਰੇ ਵਾਲਾ ਰਾਜ ਭਾਗ ਉਹਦੇ ਲਵੇ ਜਾਊਗਾ। ਰਾਜਾ ਕਹਿੰਦਾ ਐ ਕਿਵੇਂ ਹੋ ਸਕਦਾ? ਕਹਿੰਦਾ ਰਾਜਾ, ਮੱਥੇ ਦੀ ਲਿਖੀ ਤੂੰ ਵੀ ਨਹੀਂ ਮੇਟ ਸਕਦਾ, ਨਾ ਜ਼ੋਰ ਮੇਟ ਸਕੇ। ਜਿਹੜੀ ਮੱਥੇ ਦੀ ਲਿਖੀ ਹੁੰਦੀ ਹੈ ਕੋਈ ਨਹੀਂ ਉਹਨੂੰ ਮੇਟ ਸਕਦਾ, ਕੋਈ ਨਹੀਂ ਧੋ ਸਕਦਾ ਕਰਮ ਕਿਸੇ ਦੇ। ਤਾਂ ਰਾਜੇ ਨੇ ਆਪਦਾ ਜ਼ੋਰ ਦੇ ਹੰਕਾਰ ਨਾਲ ਸਾਧੂ ਮਹਾਤਮਾ ਨੂੰ ਕਿਹਾ, ਕਹਿੰਦਾ ਬਾਬਾ ਜੀ ਫਿਰ ਚੌਦਾਂ ਸਾਲ ਬਾਅਦ ਤੁਸੀਂ ਦੇਖੋਗੇ? ਕਹਿੰਦਾ ਹਾਂ ਭਾਈ, ਲਿਖਤੀ ਰੂਪ ਵਿੱਚ ਲੈ ਲੈ, ਜੇ ਜਿਉਂਦੇ ਰਹੇ ਤਾਂ ਫਿਰ ਮੈਂ ਤੈਨੂੰ ਜਵਾਬ ਵੀ ਦਊਂਗਾ। ਤਾਂ ਰਾਜਾ ਕਹਿੰਦਾ ਠੀਕ ਆ ਫਿਰ। ਤਾਂ ਰਾਜੇ ਨੇ ਆਪਦੇ ਜ਼ੋਰ ਦਾ ਜ਼ੋਰ ਦਾ ਪ੍ਰਯੋਗ ਕੀਤਾ, ਤਾਂ ਜ਼ੋਰ ਲਾਉਣਾ ਸ਼ੁਰੂ ਕਰਿਆ। ਤਾਂ ਇੱਕ ਲਾਲੇ ਦਾ ਰੂਪ ਬਣਾ ਕੇ ਰਾਜਾ ਭੋਲੇ ਕਿਸਾਨ ਦੇ ਘਰੇ ਗਿਆ। ਉਹਨਾਂ ਨੂੰ ਕਹਿਣ ਲੱਗਿਆ ਵੀ ਭਾਈ ਮੈਂ ਗਵਾਂਢ ਪਿੰਡ ਦਾ ਸਾਹੂਕਾਰ ਹਾਂ, ਵੀ ਮੈਂ ਮੁੰਡਾ ਦੇਖਣ ਆਇਆ। ਮੁੰਡੇ ਦੇ ਮਸਤਕ ਬਹੁਤ ਤੇਜ਼ ਦੱਸਦੇ ਨੇ ਲੋਕ, ਵੀ ਜੇ ਤੁਸੀਂ ਗੁੱਸਾ ਨਾ ਕਰੋ ਤਾਂ ਮੁੰਡੇ ਨੂੰ ਮੈਂ ਪਾਲ ਲੈਣਾ, ਮੈਂ ਤੁਹਾਨੂੰ ਧਨ ਮਾਇਆ ਦੇ ਦੇਣਾ। ਤਾਂ ਉਹ ਕਹਿਣ ਲੱਗੇ ਵੀ ਅਸੀਂ ਤਾਂ ਮਸਾਂ ਮਸਾਂ ਦੇਖਿਆ। ਸੇਠ ਕਹਿਣ ਲੱਗਿਆ ਵੀ ਮੇਰੇ ਲਵੇ ਪਲੀ ਜਾਊਗਾ, ਜਦੋਂ ਮਰਜ਼ੀ ਤੁਸੀਂ ਦੇਖ ਲਿਓ। ਤਾਂ ਉਹ ਕਹਿਣ ਲੱਗੇ ਵੀ ਇੱਕ ਸ਼ਰਤ ਹੈ, ਇਹਦਾ ਚੌਦਾਂ ਸਾਲ ਦੀ ਉਮਰ ਵਿੱਚ ਅਸੀਂ ਨੇ ਮੂੰਹ ਜ਼ਰੂਰ ਦੇਖਣਾ ਮੁੰਡੇ ਦਾ, ਮੁੰਡਾ ਕਿਹੜਾ ਜ਼ਰੂਰ ਦੇਖਣਾ ਚੌਦ੍ਹਵੇਂ ਸਾਲ 'ਚ, ਸਾਨੂੰ ਸੰਤਾਂ ਦੇ ਬਾਕ ਹੋਏ ਹੋਏ ਨੇ। ਤਾਂ ਉਹ ਕਹਿਣ ਲੱਗਾ ਠੀਕ ਹੈ। ਤਾਂ ਉਹ ਮੁੰਡਾ ਲੈ ਕੇ ਉਹਨਾਂ ਤੋਂ ਜਦੋਂ ਵਾਪਸ ਆ ਰਿਹਾ ਸੀ, ਇੱਕ ਨਦੀ ਕਿਨਾਰੇ ਚਲਾ ਗਿਆ। ਨਦੀ ਕਿਨਾਰੇ ਆ ਕੇ ਤਾਂ ਉਹ ਪਹਿਲਾਂ ਤਾਂ ਮੁੰਡੇ ਦਾ ਗਲ ਘੁੱਟਣ ਲੱਗਿਆ। ਜਦੋਂ ਗਲ ਕਹਿੰਦਾ ਸਰਾਪ ਲੱਗੂਗਾ, ਫਿਰ ਉਹਨੇ ਲੱਕੜ ਦਾ ਬਕਸਾ ਲਿਆ, ਲੱਕੜ ਦੇ ਬਕਸੇ 'ਚ ਮੁੰਡੇ ਨੂੰ ਪਾ ਕੇ ਇੱਕ ਪਾਣੀ 'ਚ ਤੇਰਦਾ ਉਹ, ਕਿਉਂ ਹੈਗਾ ਤਾਂ ਰਾਜਾ ਹੀ ਤੀ, ਲਾਲੇ ਦਾ ਰੂਪ ਧਾਰਿਆ ਹੋਇਆ ਤੀ। ਤਾਂ ਕਿਉਂ ਆਪਦਾ ਜ਼ੋਰ ਲਾਉਣਾ ਤੀ ਵੀ ਮੁੰਡੇ ਨੂੰ ਕਿਵੇਂ ਪੂਰਾ ਕਰਾਂ, ਮੁੰਡੇ ਨੂੰ ਕਿਵੇਂ ਮਾਰਾਂ, ਪਰ ਮੁੰਡੇ ਦੇ ਕਰਮ ਬਹੁਤ ਤੇਜ਼ ਤੇ। ਤਾਂ ਜਦੋਂ ਮੁੰਡਾ ਤੇਰਤਾ ਨਦੀ ਦੇ ਵਿੱਚ ਪਾਣੀ ਦੇ ਵਿੱਚ ਬਕਸੇ 'ਚ ਪਾ ਕੇ, ਤਾਂ ਰਾਜਾ ਮੁੜ ਗਿਆ। ਗਾਹਾਂ ਇੱਕ ਸਾਹੂਕਾਰ ਪਾਣੀ ਚੜਾਉਣ ਆਇਆ ਸੀ ਜਲ ਨਦੀ ਦੇ ਉੱਤੇ। ਤਾਂ ਜਦੋਂ ਉਹਨੇ ਦੇਖਿਆ ਬਕਸਾ ਵੀ ਇਹ ਤਾਂ ਬਕਸਾ ਬਹੁਤ ਵਧੀਆ ਤਰਿਆ ਰਿਹਾ, ਉਹਨੇ ਬਕਸਾ ਬਾਹਰੇ ਕਢਾਇਆ। ਜਦੋਂ ਬਕਸਾ ਖੋਲ੍ਹ ਕੇ ਦੇਖਿਆ, ਉਹਦੇ ਵਿੱਚ ਮੁੰਡਾ ਅੰਗੂਠਾ ਚੁੱਕ ਰਿਹਾ ਪੈਰ ਦਾ। ਤਾਂ ਸੇਠ ਨੇ ਬੜਾ ਹੈਰਾਨ ਹੋਇਆ, ਕਹਿੰਦਾ ਵੀ ਆਪਣੇ ਤਾਂ ਔਲਾਦ ਨਹੀਂ ਤੀ, ਇਹ ਤਾਂ ਰੱਬ ਨੇ ਬਹੁਤ ਵਧੀਆ ਕਰਿਆ ਵੀ ਜਿਹੜਾ ਆਪਾਂ ਨੂੰ ਇਹ ਮੁੰਡਾ ਦਿੱਤਾ। ਤਾਂ ਉਹ ਘਰੇ ਵਗ ਗਿਆ। ਘਰੇ ਲਾਲੀ ਨਾਲ ਗੱਲਬਾਤ ਕਰੀ, ਤਾਂ ਲਾਲੀ ਵੀ ਬੜੀ ਖੁਸ਼ ਹੋਈ ਵੀ ਆਪਾਂ ਨੇ ਕਿਹੜਾ ਕਿਸੇ ਦੇ ਠੱਗੀ ਮਾਰੀ ਹੈ। ਤਾਂ ਉਹ ਮੁੰਡੇ ਨੂੰ ਪਾਲਦੇ ਰਹੇ। ਜਦੋਂ ਮੁੰਡੇ ਦਾ ਪਾਲ ਪੋਸ਼ਣ ਕਰਦੇ ਰਹੇ, ਮੁੰਡਾ ਹੋ ਗਿਆ ਚੌਦਾਂ ਸਾਲ ਦਾ। ਤਾਂ ਉਹੀ ਰਾਜਾ, ਉਹਨੂੰ ਵੀ ਰਾਜੇ ਨੂੰ ਵੀ ਉੱਘ ਸੁੱਘ ਲੱਗੀ ਵੀ ਇਹ ਪਿੰਡ ਵਿੱਚ ਇੱਕ ਸੇਠ ਰਹਿੰਦਾ ਹੈ, ਵੀ ਉਹਨੇ ਮੁੰਡਾ ਉਹਦੇ ਆਪਦਾ ਤਾਂ ਹੈ ਨਹੀਂ, ਉਹਨੇ ਕਿਸੇ ਤੋਂ ਲਿਆ, ਵੀ ਉਹਨੂੰ ਪੁੱਛਦੇ ਹਾਂ ਵੀ ਇਹ ਹੈ ਕੌਣ ਹੈ, ਵੀ ਕੀ ਪਤਾ ਵੀ ਸਾਧੂ ਮਹਾਤਮਾ ਦੀਆਂ ਗੱਲਾਂ ਪੂਰੀਆਂ ਹੋ ਜਾਣ। ਤਾਂ ਉਹ ਰਾਜਾ ਉਸੇ ਸੇਠ ਦੇ ਘਰੇ ਵਗ ਗਿਆ।
ਉਹਨੂੰ ਪੁੱਛਣ ਲੱਗਿਆ ਵੀ ਸੇਠ, ਜਿਹੜਾ ਤੇਰਾ ਮੁੰਡਾ ਹੈ ਇਹ ਆਪਦਾ ਤਾਂ ਤੇਰਾ ਹੈ ਨਹੀਂ, ਤੂੰ ਐਂ ਦੱਸ ਵੀ ਤੈਨੂੰ ਕਿੱਥੋਂ ਮਿਲਿਆ? ਤਾਂ ਸੇਠ ਨੇ ਸਾਰੀ ਸਟੋਰੀ ਸੁਣਾਈ ਵੀ ਰਾਜਨ, ਮੈਂ ਅੱਜ ਤੋਂ ਚੌਦਾਂ ਸਾਲ ਪਹਿਲਾਂ ਇੱਕ ਨਦੀ ਕਿਨਾਰੇ ਜਲ ਚੜ੍ਹਾਉਣ ਗਿਆ ਸੀ, ਜਿੱਥੇ ਮੁੰਡਾ ਬਕਸੇ 'ਚ ਪਿਆ ਹੋਇਆ ਮੈਨੂੰ ਮਿਲਿਆ ਸੀ। ਮੈਂ ਕੱਢ ਕੇ ਇਹਨੂੰ ਘਰੇ ਲਿਆਇਆ, ਫਿਰ ਇਹਦਾ ਪਾਲ ਪਲੋਸਣ ਕਰਿਆ। ਰਾਜੇ ਨੇ ਆਪਦੇ ਮਨ 'ਚ ਸੋਚਿਆ ਵੀ ਮੁੰਡਾ ਤਾਂ ਉਹੀ ਹੈ, ਵੀ ਆਪਾਂ ਇਹਨੂੰ ਕਿਵੇਂ ਨਾ ਕਿਵੇਂ ਫੇਰ ਇਹਦਾ ਮਾਰਨ ਦੀ ਸਕੀਮ ਬਣਾਈਏ। ਤਾਂ ਰਾਜੇ ਨੇ ਕੀ ਕਰਿਆ, ਕਹਿੰਦਾ ਸੇਠ ਤੂੰ ਐਂ ਕਹਿ ਦੇ ਤੇਰਾ ਮੁੰਡੇ ਨੂੰ, ਉਹ ਕੋਲੇ ਖੜ੍ਹਾ ਤੇ ਮੁੰਡਾ, ਵੀ ਇਹ ਮੈਂ ਤਾਂ ਹੁਣ ਦੂਰ ਜਾਊਂਗਾ, ਵੀ ਮੈਂ ਚਿੱਠੀ ਇੱਕ ਮੇਰੀ ਜੇਬ 'ਚ ਰਹਿ ਗਈ, ਇਹ ਮੇਰੇ ਮਹਿਲਾਂ 'ਚ ਫੜਾ ਆਊਗਾ। ਕਉ ਮਹਿਲ ਉੱਥੋਂ ਪੱਚੀ ਤੀਹ ਮੀਲ ਪੈਂਦੇ ਤੇ, ਤਾਂ ਵੀ ਇਹਨੂੰ ਮੈਂ ਇਨਾਮ ਕਨਾਮ ਵਿੱਚ ਦੇ ਦੂੰਗਾ ਸਿਉਨਾ ਮੋਹਰਾਂ। ਸੇਠ ਕਹਿੰਦਾ ਫੜਾਇਆ, ਉਹ ਮੁੰਡਾ ਕਹਿੰਦਾ ਕੋਈ ਨਾ ਜੀ ਫੜਾ ਆਊਂਗਾ ਮੈਂ। ਤਾਂ ਮੁੰਡੇ ਨੇ ਚਿੱਠੀ ਫੜੀ, ਜਦੋਂ ਰਾਜਾ ਵਗ ਗਿਆ, ਮੁੰਡੇ ਨੇ ਜੇਬ ਚਿੱਠੀ ਪਾਈ, ਤੁਰ ਪਿਆ ਰਾਜੇ ਦੇ ਦਰਬਾਰ ਵੱਲ ਦਰਬਾਰ ਵੱਲ ਨੂੰ, ਜਿੱਥੇ ਰਾਜਾ ਰਹਿੰਦਾ ਸੀ ਜਿਹੜੇ ਪਿੰਡ 'ਚ। ਤਾਂ ਜਦੋਂ ਰਸਤੇ 'ਚ ਹਨੇਰਾ ਹੋ ਗਿਆ, ਕਿਉਂ ਅੱਗੇ ਜੰਗਲ 'ਤੇ, ਜਦੋਂ ਜੰਗਲ ਵਿੱਚ ਘੁੱਪ ਹਨੇਰਾ ਹੋ ਗਿਆ ਤਾਂ ਕੀ ਦੇਖਦਾ, ਉੱਥੇ ਇੱਕ ਸੰਨ ਪਾਈ ਆ ਝੁੰਬੀ, ਜਿਹਦੇ ਵਿੱਚ ਲਾਈਟ ਜਗਦੀ ਦੇਖ ਕੇ ਉੱਥੇ ਚਲਾ ਗਿਆ। ਤਾਂ ਉੱਥੇ ਇੱਕ ਬੁੜੀ ਅੰਦਰ ਰੋਟੀਆਂ ਬਣਾ ਰਹੀ ਤੀ ਚੁੱਲ੍ਹੇ 'ਤੇ। ਤਾਂ ਜਦੋਂ ਉਹਦੇ ਲਵੇ ਜਾ ਕੇ ਕਹਿਣ ਲੱਗਿਆ ਵੀ ਬੇਬੇ, ਮੈਂ ਮੈਨੂੰ ਹਨੇਰਾ ਹੋ ਗਿਆ, ਮੈਂ ਰਾਤ ਕੱਟਣੀ ਹੈ। ਉਹ ਬੁੜੀ ਕਹਿਣ ਲੱਗੀ ਵੀ ਭਾਈ ਇਹ ਤਾਂ ਡਾਕੂਆਂ ਦਾ ਅੱਡਾ ਹੈ, ਤੂੰ ਪਾਣੀ ਪੀ ਲੈ, ਇੱਥੇ ਸ਼ੇਰ ਬਘੇਰੇ ਆਉਂਦੇ ਨੇ, ਤੈਨੂੰ ਕਿਤੇ ਖਾ ਨਾ ਜਾਣ, ਜਿਹੜੇ ਡਾਕੂ ਨੇ ਉਹ ਤੈਨੂੰ ਮਾਰ ਦੇਣਗੇ, ਵੀ ਤੂੰ ਇੱਥੋਂ ਵਗ ਜਾ। ਤਾਂ ਉਹ ਕਹਿਣ ਲੱਗਿਆ ਵੀ ਮੈਂ ਮੈਨੂੰ ਰਸਤੇ ਦਾ ਨਹੀਂ ਪਤਾ, ਮੈਂ ਭੁੱਲ ਕੇ ਇਹ ਜੰਗਲ ਵੱਲ ਨੂੰ ਆ ਗਿਆ। ਤਾਂ ਬੁੜੀ ਨੇ ਦੇਖਿਆ ਜਦੋਂ ਮੁੰਡੇ ਦਾ ਮੂੰਹ, ਤਾਂ ਉਹ ਕਹਿਣ ਲੱਗੀ ਵੀ ਚੱਲ ਮੈਂ ਸਾਰਾ ਕੁਛ ਆਪੇ ਦੇਖੂੰ, ਤੂੰ ਇੱਕ ਸਾਈਡ 'ਤੇ ਲੱਗ ਕੇ ਪੈ ਜਾ। ਤਾਂ ਮੁੰਡੇ ਨੇ ਪ੍ਰਸਾਦਾ ਪਾਣੀ ਬੁੜੀ ਨੇ ਛਕਾਇਆ, ਮੁੰਡਾ ਇੱਕ ਸਾਈਡ 'ਤੇ ਉਸੇ ਸੰਨ ਵਿੱਚ ਪੈ ਗਿਆ ਜਿਹੜੀ ਡਾਕੂਆਂ ਦੀ ਤੀ। ਤਾਂ ਜਦੋਂ ਡਾਕੂ ਆਏ, ਉਹ ਪੁੱਛਣ ਲੱਗੇ ਉਹ ਬੁੱਢੀ ਨੂੰ ਵੀ ਇਹ ਲੜਕਾ ਕੌਣ ਹੈ? ਉਹ ਕਹਿਣ ਲੱਗੀ ਵੀ ਇਹ ਤਾਂ ਰਾਹੀ ਹੈ ਇੱਕ, ਵੀ ਆ ਰਾਜੇ ਦੇ ਚਿੱਠੀ ਫੜਾਉਣ ਜਾਂਦਾ ਸੀ ਗਾਹਾਂ, ਇਹਨੂੰ ਰਾਹ 'ਚ ਹਨੇਰਾ ਹੋ ਗਿਆ। ਉਹ ਕਹਿੰਦੇ ਚਲੋ ਇਹਨੂੰ ਤਾਂ ਆਪਾਂ ਬਾਅਦ 'ਚ ਮਾਰਾਂਗੇ, ਪਹਿਲਾਂ ਇਹਦੀ ਜੇਬ 'ਚੋਂ ਚਿੱਠੀ ਕੀ ਹੈ, ਵੀ ਰਾਜਾ ਬੇਈਮਾਨ ਬੰਦਾ ਵੀ ਇਹਨੇ ਬੱਚੇ ਨੂੰ ਚਿੱਠੀ ਫੜਾਈ ਹੈ, ਵੀ ਕਿਤੇ ਕੋਈ ਦੇਖਦੇ ਹਾਂ ਵੀ ਕੀ ਲਿਖਿਆ ਹੋਇਆ। ਤਾਂ ਜਦੋਂ ਉਹਨਾਂ ਨੇ ਚਿੱਠੀ ਕੱਢੀ, ਪੜ੍ਹਨ ਲੱਗੇ ਡਾਕੂ, ਤਾਂ ਉਹ ਚਿੱਠੀ ਦੇ ਵਿੱਚ ਲਿਖਿਆ ਹੋਇਆ ਵੀ ਇਸ ਮੁੰਡਾ ਜਿਹੜਾ ਚਿੱਠੀ ਲੈ ਕੇ ਆ ਰਿਹਾ ਮਹਿਲਾਂ 'ਚ, ਰਾਣੀ ਇਹਨੂੰ ਜਲਦੀ ਤੋਂ ਜਲਦੀ ਮੁੰਡੇ ਨੂੰ ਖਤਮ ਕਰਾ ਦੀ, ਜਿਹੜਾ ਕਿ ਨਾਲ ਦੀ ਨਾਲ ਇਹਨੂੰ ਮਾਰ ਕੇ ਪਰੇ ਕਰ ਦਿਓ, ਤਾਂ ਕਿ ਮੈਨੂੰ ਬਾਅਦ 'ਚ ਪਤਾ ਲੱਗੇ ਵੀ ਮੁੰਡਾ ਇਸ ਜੱਗ 'ਤੇ ਨਹੀਂ ਹੈਗਾ। ਤਾਂ ਮੁੰਡੇ ਨੇ, ਰਾਜੇ ਨੇ ਖੇਡ ਬਹੁਤ ਵੱਡੀ ਖੇਡੀ ਤੀ, ਕਿਉਂਕਿ ਚੌਦਾਂ ਸਾਲ ਦਾ ਮੁੰਡਾ ਹੋ ਗਿਆ ਸੀ। ਤਾਂ ਉਹ ਡਾਕੂਆਂ ਨੇ ਚਿੱਠੀ ਜਦੋਂ ਪੜ੍ਹ ਕੇ ਉਹ ਬਹੁਤ ਸੋਚਾਂ ਵਿੱਚ ਪਏ ਵੀ ਆਪਾਂ ਤਾਂ ਹੱਤਿਆ ਕਰਨ ਲੱਗੇ ਤੇ ਇਹਦੀ ਗਾਹਾਂ ਵੀ ਹੱਤਿਆ ਹੁੰਦੀ ਜੇ ਆਪਣੇ ਲਵੇ ਨਾ ਆਉਂਦਾ ਤਾਂ ਗਾਹਾਂ ਮਾਰਿਆ ਜਾਂਦਾ ਏ। ਤਾਂ ਉਹਨਾਂ ਨੇ ਉਹੀ ਚਿੱਠੀ ਹੋਰ ਲਿਖ ਕੇ ਉਹਦੇ ਵਿੱਚ ਲਿਖ ਕੇ ਪਾਤਾ ਡਾਕੂਆਂ ਨੇ ਵੀ ਹੇ ਰਾਣੀ, ਇਹ ਮੁੰਡੇ ਦਾ ਆਪਣੀ ਕੁੜੀ ਨਾਲ ਜਲਦੀ ਤੋਂ ਜਲਦੀ ਵਿਆਹ ਕਰਦੀ, ਜਿਹੜਾ ਮੇਰੇ ਆਉਂਦੇ ਨੂੰ ਪਤਾ ਲੱਗੇ ਵੀ ਆਪਣੀ ਕੁੜੀ ਵਿਆਹੀ ਗਈ। ਤਾਂ ਉਹ ਚਿੱਠੀ ਜਿਹੜੀ ਪਹਿਲਾਂ ਵਾਲੀ ਸੀ ਪਾੜ ਕੇ ਦੂਜੀ ਚਿੱਠੀ ਨਵੀਂ ਉਹਦੀ ਜੇਬ 'ਚ ਪਾਤੀ। ਜਦੋਂ ਤੜਕੇ ਦਿਨ ਚੜ੍ਹਿਆ ਤਾਂ ਮੁੰਡਾ ਰਾਜੇ ਦੇ ਮਹਿਲਾਂ ਵੱਲ ਨੂੰ ਚਲਾ ਗਿਆ। ਜਾਂਦਾ ਜਦੋਂ ਰਾਜੇ ਦੇ ਮਹਿਲਾਂ 'ਚ ਰਾਣੀ ਨੂੰ ਨਮਸਤੇ ਬੁਲਾਈ, ਸਤਿ ਸ੍ਰੀ ਅਕਾਲ ਬੁਲਾਈ, ਤਾਂ ਚਿੱਠੀ ਫੜਾਈ। ਜਦੋਂ ਚਿੱਠੀ ਫੜ ਕੇ ਰਾਣੀ ਨੇ ਪੜ੍ਹੀ ਤਾਂ ਵਿੱਚ ਲਿਖਿਆ ਹੋਇਆ ਵੀ ਆਪਣੀ ਕੁੜੀ ਦਾ ਵਿਆਹ ਇਸ ਮੁੰਡੇ ਨਾਲ ਕਰ ਦਿਓ। ਤਾਂ ਉਹਨੇ ਆਪਦੇ ਮਹਾਂ ਮੰਤਰੀ ਸੰਤਰੀ ਬੁਲਾਏ, ਕੁੜੀ ਨੂੰ ਤਿਆਰ ਕਰਿਆ, ਉਹ ਮੁੰਡੇ ਨਾਲ ਆਪਦੀ ਕੁੜੀ ਦਾ ਵਿਆਹ ਕਰਤਾ। ਤਾਂ ਜਦੋਂ ਉਹ ਉੱਥੋਂ ਕੁੜੀ ਵਿਦਾ ਕਰਤੀ ਤਾਂ ਐਨੇ ਰਾਜਾ ਮੁੜਿਆ ਆ। ਤਾਂ ਰਾਜਾ ਮੁੜਿਆ ਹੋਇਆ ਤਾਂ ਉਹਨੇ ਜਦੋਂ ਦੇਖਿਆ ਵੀ ਰਾਣੀ ਉਹ ਮੁੰਡੇ ਨੂੰ ਮਾਰਤਾ ਤੀ, ਤਾਂ ਰਾਣੀ ਕਹਿਣ ਲੱਗੀ ਵੀ ਉਹ ਮੁੰਡੇ ਨੂੰ ਮਾਰਨਾ ਤਾਂ ਕੀ ਤੀ, ਉਹਦੇ ਵਿੱਚ ਲਿਖਿਆ ਹੋਇਆ ਕੀ ਤੀ। ਤਾਂ ਜਦੋਂ ਰਾਜਾ ਉਹ ਚਿੱਠੀ ਪੜ੍ਹਦਾ ਨਾਲ ਦੀ ਨਾਲ ਉਹੀ ਸੰਤ ਮਹਾਤਮਾ ਜਿਨ੍ਹਾਂ ਦੇ ਬਾਤ ਵਾਚਨ ਹੋਏ ਹੋਏ ਤੇ ਉਹਨਾਂ ਨੇ ਵੀ ਦੇਹਲੀ 'ਚ ਪੈਰ ਰੱਖਿਆ। ਰਾਜੇ ਨੂੰ ਕਹਿਣ ਲੱਗੇ, ਰਾਜਨ ਗੱਲ ਖੜ੍ਹ ਕੇ ਕਰੀ ਮਾੜਾ ਜਿਹਾ। ਤਾਂ ਜਦੋਂ ਚਿੱਠੀ ਪੜ੍ਹਦੇ ਰਾਜੇ ਨੇ ਉਸ ਮੁੰਡੇ ਨੂੰ ਵੀ ਬੁਲਾਉਣ ਦੇ ਹੁਕਮ ਕਰੇ ਵੀ ਉਹਨੂੰ ਛੇਤੀ ਤੋਂ ਛੇਤੀ ਲਿਆਓ। ਤਾਂ ਮੁੰਡੇ ਨੂੰ ਲੈ ਕੇ ਆ ਗਏ ਅੰਦਰ, ਤਾਂ ਵੀ ਉਹਨੂੰ ਡੰਡ ਦੇਵਾਂਗੇ। ਤਾਂ ਸਾਧੂ ਵੀ ਅੰਦਰ ਵਗ ਗਏ, ਨਾਲੇ ਉਹ ਮੁੰਡਾ ਖੜ੍ਹਾ, ਨਾਲੇ ਰਾਜਾ। ਤਾਂ ਸੰਤ ਕਹਿਣ ਲੱਗੇ ਵੀ ਰਾਜਨ, ਇਹ ਤਾਂ ਜਿਹੜਾ ਕੁਛ ਕਰਮਾਂ ਦੀ ਖੇਡ ਹੈ, ਵੀ ਤੇਰੇ ਗੱਲ ਯਾਦ ਹੈ ਅੱਜ ਤੋਂ ਚੌਦਾਂ ਸਾਲ ਪਹਿਲਾਂ ਆਪਣੇ ਬਚਨ ਹੋਏ ਹੋਏ ਤੇ ਵੀ ਤੇਰੀ ਕੁੜੀ ਨਾਲ ਇਹ ਮੁੰਡੇ ਦਾ ਵਿਆਹ ਹੋਊਗਾ, ਵੀ ਨਾਲੇ ਜਿਹੜਾ ਤੇਰਾ ਰਾਜ ਭਾਗ ਹੈ ਉਹ ਵੀ ਇਹਦੇ ਲਵੇ ਜਾਊਗਾ, ਕਿਉਂ ਕੁੜੀ ਤੇਰੇ ਕੱਲੀ ਤੀ ਤਾਂ ਕੁੜੀ ਨਾਲੇ ਜਾਣਾ ਤੀ, ਮੱਥੇ ਦੀਆਂ ਲਿਖੀਆਂ ਹੋਈਆਂ ਨੇ। ਤਾਂ ਰਾਜਾ ਸੰਤ ਮਹਾਤਮਾ ਲਵੇ ਕਰਨੀ ਵਾਲੇ ਮਹਾਂਪੁਰਸ਼ ਤੇ ਬਹੁਤ ਸ਼ਰਮਿੰਦਾ ਹੋਇਆ। ਕਹਿੰਦਾ ਮਹਾਰਾਜ, ਮੈਂ ਤਾਂ ਕਹਿੰਦਾ ਇਹਨੂੰ ਮਾਰਨ ਦੀਆਂ ਬਹੁਤ ਸਕੀਮਾਂ ਲਾਈਆਂ, ਪਰ ਮੈਂ ਵੀ ਅੱਜ ਜਿਹੜੀ ਕਰਮਾਂ ਦੇ ਜਿਹੜੇ ਬੰਦੇ ਦੇ ਕਰਮ ਹੁੰਦੇ ਨੇ ਉਹਨਾਂ ਮੂਹਰੇ ਹਾਰ ਗਿਆ, ਤਾਂ ਕਿ ਮੈਂ ਇਹਨੂੰ ਆਪਦਾ ਰਾਜ ਭਾਗ ਮੁੰਡੇ ਨੂੰ ਸੌਂਪਣ ਜਾ ਰਿਹਾ ਵੀ ਇਹ ਆਪਦੀ ਰਾਜਗੱਦੀ ਸਾਂਭੇ। ਤਾਂ ਰਾਜੇ ਨੇ ਆਪਦੇ ਹੋਰ ਰਾਜੇ ਇਕੱਠੇ ਕਰੇ, ਨਾਲੇ ਕਰਮਾਂ 'ਤੇ ਮੂਹਰੇ ਝੁਕਿਆ ਵੀ ਕਰਮਾਂ ਦੀ ਲਿਖੀ ਕੋਈ ਨਹੀਂ ਮੇਟ ਸਕਦਾ, ਕੋਈ ਨਹੀਂ ਧੋ ਸਕਦਾ। ਤਾਂ ਕਿ ਰਾਜੇ ਨੇ ਆਪਦਾ ਰਾਜ ਉਹ ਮੁੰਡੇ ਨੂੰ ਸੰਭਾਇਆ। ਇਹ ਗਰੀਬ ਦੇ ਕਿਸਾਨ ਦੇ ਮੁੰਡੇ ਦੇ ਕਰਮਾਂ ਦੀ ਸਟੋਰੀ ਵੀ ਕਿਵੇਂ ਕਰਮਾਂ ਵਿੱਚ ਰਾਜ ਆਇਆ, ਕਿਵੇਂ ਮੁੰਡਾ ਰਾਜ ਕਰਨ ਲੱਗਿਆ। ਜਿਹੜੇ ਸਾਧੂ ਸੰਤ ਮਹਾਤਮਾ ਚੰਗੀ ਤਪੱਸਿਆ ਕਰਨੀ ਦੇ ਮਾਲਕ ਹੁੰਦੇ ਨੇ, ਉਹੀ ਕਰਮਾਂ ਦੇ ਗੇੜ ਨੂੰ ਜਾਣਦੇ ਨੇ, ਦੂਜੇ ਦੇਹਧਾਰੀ ਨਹੀਂ ਜਾਣਦੇ। ਇੰਨੀਆਂ ਗੱਲਾਂ ਮੈਂ ਕਹਿੰਦਾ ਹੋਇਆ, ਜਿਹੜੇ ਨਵੇਂ ਆਏ ਨੇ ਉਹ ਸਾਡੇ ਚੈਨਲ socialsarpanch ਨੂੰ ਵੱਧ ਤੋਂ ਵੱਧ ਲਾਇਕ ਤੇ ਸਬਸਕ੍ਰਾਈਬ ਕਰਿਓ ਜੀ, ਤਾਂ ਕਿ ਜਿਹੜੀ ਨਵੀਂ ਵੀਡੀਓ ਤੁਹਾਡੇ ਤੱਕ ਆਉਂਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।